ਸੋਸ਼ਲ ਮੀਡੀਆ ਤੇ ਮਸ਼ਹੂਰ ਪੰਜਾਬੀ ਗਾਇਕ ਸੁਰਜੀਤ ਭੁੱਲਰ ਦੀ ਇੱਕ ਵੀਡੀਓ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਉਹ ਰੋਡ ਉੱਪਰ ਪੁਲਿਸ ਦੇ ਨਾਲ ਬਹਿਸ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਦਰਅਸਲ ਗੱਲ ਇਹ ਹੋਈ ਕਿ ਜਦ ਸੁਰਜੀਤ ਭੁੱਲਰ ਆਪਣੀ ਫੋਰਚੂਨਰ ਗੱਡੀ ਦੇ ਵਿੱਚ ਜਾ ਰਿਹਾ ਸੀ ਤਾਂ ਉਸ ਦੇ ਇੱਕ ਫੈਨ ਦੇ ਵੱਲੋਂ ਉਸ ਦੇ ਨਾਲ ਫੋਟੋ ਖਿਚਵਾਉਣ ਦੇ ਲਈ ਹੱਥ ਵਧਾਇਆ ਗਿਆ, ਜਿਸ ਤੋਂ ਬਾਅਦ ਸੁਰਜੀਤ ਭੁੱਲਰ ਨੇ ਡਰਾਈਵਰ ਨੂੰ ਗੱਡੀ ਰੋਕਣ ਦੇ ਲਈ ਕਿਹਾ ਤੇ ਜਿਵੇਂ ਹੀ ਉਸ ਦੇ ਵੱਲੋਂ ਗੱਡੀ ਤੋਂ ਨੀਚੇ ਉਤਰ ਕੇ ਫੋਟੋ ਖਿਚਵਾਈਆਂ ਜਾ ਰਹੀਆਂ ਸਨ ਤਾਂ ਪੁਲਿਸ ਦੇ ਵੱਲੋਂ ਉਹਨਾਂ ਨਾਲ ਬਹਿਸ ਕੀਤੀ ਗਈ, ਜਿਸ ਤੋਂ ਬਾਅਦ ਮੌਕੇ ਤੇ ਵੀਡੀਓ ਬਣ ਗਈ ਤੇ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦੇਖੋ ਤੁਸੀਂ ਵੀ ਉਹਨਾਂ ਦੀ ਇਹ ਵੀਡੀਓ ਤੇ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਮੈਂ ਸੱਜੀ, ਮੈਂ ਤੈਨੂੰ ਦੱਸੂ ਤੂੰ ਕੀ ਚੀਜ਼ ਹੈ। ਤੂੰ ਉੱਧਰ ਵੀ ਸਾਡੀ ਗੱਡੀ ਫੋਟੋ ਖਿੱਚੀ ਓਏ। ਫਿਰ ਵਿੱਚ ਨਹੀਂ ਡਰਾਈਵਰ ਬੈਠਾ।
ਤੂੰ ਵਿੱਚ ਬੈਠੇ ਚਲਾਨ ਕਰੀ।
ਮੈਂ ਸੱਜੀ, ਮੈਂ ਤੈਨੂੰ ਦੱਸੂ ਤੂੰ ਕੀ ਚੀਜ਼ ਹੈ। ਤੂੰ ਉੱਧਰ ਵੀ ਸਾਡੀ ਗੱਡੀ ਫੋਟੋ ਖਿੱਚੀ ਓਏ। ਫਿਰ ਵਿੱਚ ਨਹੀਂ ਡਰਾਈਵਰ ਬੈਠਾ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।